1 ਕਿਲੋ ਲਵਾਂਗੇ ਫੁੱਲ ਫੈਟ ਵਾਲਾ ਦੁੱਧ ਤੇ ਗੈਸ ਤੇ ਉਹਨੂੰ ਗਰਮ ਰੱਖ ਦਾਂਗੇ। ਜਦੋਂ ਹੀ ਇਹ ਉਬਾਲੇ ਲੈਣ ਲੱਗ ਗਿਆ ਤਾਂ 1 ਕੱਪ ਦੁੱਧ ਵਿੱਚ 3-4 ਚਮਚ ਪਾਵਾਂਗੇ ਮਿਲਕ ਪਾਊਡਰ ਦੇ, ਚੰਗੀ ਤਰ੍ਹਾਂ ਮਿਕਸ ਕਰਕੇ ਦੁੱਧ ਵਿੱਚ ਮਿਕਸ ਕਰ ਦਾਂਗੇ। 5 ਤੋਂ 7 ਮਿੰਟਾਂ ਲਈ ਇਹਨੂੰ ਸਲੋ ਫਲੇਮ ਤੇ ਪਕਾਉਂਦੇ ਰਵਾਂਗੇ ਤੇ ਨਾਲ ਹੀ ਆਪਾਂ ਇੱਕ ਕੜਾਈ ਵਿੱਚ ਲਵਾਂਗੇ 1 ਕੱਪ ਚੀਨੀ ਦਾ। ਮਿੱਠਾ ਤੁਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਲੈਣਾ ਤੇ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ ਤੇ ਇਹਨੂੰ 2 ਮਿੰਟ ਤੱਕ ਬਿਲਕੁਲ ਨਾ ਹਿਲਾਇਓ। 4 ਤੋਂ 5 ਮਿੰਟਾਂ ਦੇ ਵਿੱਚ ਇਹ ਖੰਡ ਦਾ ਸਿਰਪ ਬਣ ਕੇ ਤਿਆਰ ਹੋ ਜਾਊਗਾ। ਗੈਸ ਨੂੰ ਬੰਦ ਕਰ ਦਿਓ, ਜ਼ਿਆਦਾ ਡਾਰਕ ਨਾ ਕਰਿਓ। ਫਿਰ ਥੋੜੇ ਜਿਹੇ ਦੇ ਵਿੱਚ ਮਿਕਸ ਕੀਤੇ ਸੀ ਆਪਾਂ ਕੇਸਰ ਦੇ ਧਾਗੇ, ਤੁਸੀਂ ਚਾਹੋ ਤਾਂ ਦੁੱਧ ਵਿੱਚ ਮਿਕਸ ਕਰ ਸਕਦੇ ਹੋ। ਉਸ ਤੋਂ ਬਾਅਦ ਦੁੱਧ ਨੂੰ ਨੀਚੇ ਉਤਾਰ ਕੇ ਕੜਾਈ ਵਿੱਚ ਮਿਕਸ ਕਰ ਦਾਂਗੇ ਤੇ ਗੈਸ ਦੀ ਫਲੇਮ ਸਲੋ ਤੇ ਇਹਨੂੰ 5 ਤੋਂ 7 ਮਿੰਟ ਲਈ ਆਪਾਂ ਹੋਰ ਪਕਾਵਾਂਗੇ। ਇਹ ਖੰਡ ਦਾ ਸਾਰਾ ਸਿਰਪ ਇਹਦੇ ਵਿੱਚ ਮਿਕਸ ਹੋ ਜਾਊਗਾ ਤੇ ਦੁੱਧ ਵੀ ਕੜ੍ਹੀ ਜਾਊਗਾ। ਫਿਰ 1-1.5 ਚਮਚ ਆਪਾਂ ਚੀਆ ਸੀਡਸ ਨੂੰ ਭਿਉਂ ਕੇ ਰੱਖਤਾ। ਦੁੱਧ ਆਪਣਾ ਬਣ ਕੇ ਤਿਆਰ ਹੈ। ਜਦੋਂ ਹੀ ਹਲਕਾ ਜਿਹਾ ਠੰਡਾ ਹੋ ਗਿਆ, ਇਹਨੂੰ 2 ਘੰਟੇ ਲਈ ਫਰਿੱਜ 'ਚ ਰੱਖ ਦਿਓ। ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਕਰਿਓ ਮਿਕਸ ਤਾਂ ਕਿ ਮਲਾਈ ਵਗੈਰਾ ਇਹਦੇ ਉੱਪਰ ਆਈ ਹੋਊਗੀ, ਉਹ ਇਹਦੇ ਵਿੱਚ ਹੀ ਮਿਕਸ ਹੋ ਜੇ। ਫਿਰ ਇਹਦੇ ਵਿੱਚ ਆਪਾਂ ਪਾਤੇ ਜੀ ਸਬਜ਼ਾ ਸੀਡਸ। ਉਸ ਤੋਂ ਬਾਅਦ ਮਰਜ਼ੀ ਤੇ ਪਾਵਾਂਗੇ ਡਰਾਈ ਫਰੂਟ, ਜ਼ਰੂਰਤ ਪਵੇ ਤਾਂ ਬਰਫ਼ ਪਾ ਲਿਓ। ਬਹੁਤ ਹੀ ਮਜ਼ੇਦਾਰ ਠੰਡਾ ਦੁੱਧ ਬਣ ਕੇ ਤਿਆਰ ਹੈ। ਜਿਨ੍ਹਾਂ ਨੂੰ ਕੋਲਡ ਕਾਫੀ ਜਾਂ ਚਾਕਲੇਟ ਦਾ ਟੇਸਟ ਵਧੀਆ ਲੱਗਦਾ, ਉਹਨਾਂ ਲਈ ਇਹ ਦੁੱਧ ਬਹੁਤ ਜ਼ਿਆਦਾ ਮਜ਼ੇਦਾਰ ਹੈ। ਬਣਾ ਕੇ ਜ਼ਰੂਰ ਦੇਖਿਓ, ਬੱਚਿਆਂ ਨੂੰ ਬਹੁਤ ਪਸੰਦ ਆਊਗਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।